ਸਤਿ ਸ੍ਰੀ ਅਕਾਲ ਦੋਸਤੋ, Nirpakh Post ਦੇਖ ਰਹੇ ਹੋ ਤੁਸੀਂ ਤੇ ਅੱਜ ਹੈ 15 ਅਗਸਤ, ਯਾਨੀ ਕਿ ਭਾਰਤ ਦਾ ਅਜ਼ਾਦੀ ਦਿਹਾੜਾ, ਤੇ ਅੱਜ ਅਸੀਂ ਲਾਈਵ ਹੋਏ ਹਾਂ ਚੰਡੀਗੜ੍ਹ ਦੀ ਸੁਖਨਾ ਲੇਕ, ਮਸ਼ਹੂਰ ਲੇਕ ਹੈ ਜਿੱਥੇ ਬਹੁਤ ਸਾਰੇ ਲੋਕ ਸਵੇਰ ਸਮੇਂ ਸੈਰ ਕਰਨ ਵੀ ਆਉਂਦੇ ਆ ਔਰ ਬਹੁਤ ਸਾਰੇ ਲੋਕ ਘੁੰਮਣ ਦੇ ਤਰੀਕੇ ਨਾਲ ਵੀ ਇੱਥੇ ਆਉਂਦੇ ਆ। ਤੇ ਅੱਜ 15 ਅਗਸਤ ਹੋਣ ਕਰਕੇ ਬਹੁਤ ਸਾਰਾ ਵੱਖਰਾ ਨਜ਼ਾਰਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਰਾਸ਼ਟਰ ਪ੍ਰੇਮੀ ਲੋਕ ਨੇ, ਉਹ 15 ਅਗਸਤ ਨੂੰ ਹੱਥਾਂ ਦੇ ਵਿੱਚ ਤਿਰੰਗਾ ਝੰਡਾ ਲੈ ਕੇ ਦੇਸ਼ ਪ੍ਰੇਮ ਦੇ ਗੀਤ ਇੱਥੇ ਗੁਣਗੁਣਾਉਂਦੇ ਘੁੰਮ ਰਹੇ ਹੈ ਤੇ ਨਾਲ ਦੀ ਨਾਲ ਇੱਥੇ ਆਪਣੀ ਸੈਰ ਵੀ ਕਰ ਰਹੇ ਹੈ। ਸਵੇਰ ਦਾ ਸਮਾਂ ਹੁੰਦਾ ਜਿਹੜਾ, ਸਵੇਰ ਦੇ ਸਮੇਂ ਸੁਖਨਾ ਲੇਕ ਤੇ ਜ਼ਿਆਦਾਤਰ ਚੰਡੀਗੜ੍ਹ ਦੇ ਵਸਨੀਕ ਜਾਂ ਬਾਹਰੋਂ ਆਏ ਲੋਕ ਇੱਥੇ ਸੈਰ ਕਰਨ ਆਉਂਦੇ ਆ, ਪਰ ਅੱਜ 15 ਅਗਸਤ ਹੋਣ ਕਰਕੇ ਨਜ਼ਾਰਾ ਬਿਲਕੁਲ ਵੱਖਰਾ ਹੈ। ਸੀਨੀਅਰ ਸਿਟੀਜ਼ਨ, ਔਰਤਾਂ, ਬੱਚੇ, ਦੇਖੋ ਕੱਪੜੇ ਵੀ ਤਿਰੰਗੇ ਝੰਡੇ ਨਾਲ ਮੈਚ ਕਰਦੇ, ਔਰਤਾਂ ਨੇ ਵੀ ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਹੈ। ਇੱਕ ਵੱਖਰਾ ਨਜ਼ਾਰਾ ਚੰਡੀਗੜ੍ਹ ਦੀ ਸੁਖਨਾ ਲੇਕ ਤੋਂ Nirpakh Post ਤੇ ਤੁਸੀਂ ਇਸ ਸਮੇਂ ਦੇਖ ਰਹੇ ਹੋ। ਜੇ ਗੱਲ ਕਰਾਂ ਮੈਂ ਸੁਖਨਾ ਲੇਕ ਦੀ, ਤਾਂ ਇਹ ਕਈ ਵਾਰ ਪਾਣੀ ਦਾ ਪੱਧਰ ਵਧਣ ਕਰਕੇ ਇਹਦੇ ਫਲੱਡ ਗੇਟ ਖੋਲ੍ਹਣ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਵੀ ਬਣ ਜਾਂਦੀ ਹੈ, ਪਰ ਇਹ ਇੱਕ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੀ ਸ਼ਾਨ ਵੀ ਹੈ, ਕਿਉਂਕਿ ਜ਼ਿਆਦਾਤਰ ਸਕੂਲੀ ਬੱਚੇ ਜਾਂ ਉਹ ਲੋਕ ਇੱਥੇ ਬੋਟਿੰਗ ਕਰਨ ਆਉਂਦੇ ਆ, ਜਦੋਂ ਆਪਾਂ ਪਿਕਨਿਕ ਸਪੌਟ ਦੇ ਤੌਰ ਤੇ ਵੀ ਇਹਨੂੰ ਜਾਣਦੇ ਹਾਂ। ਸਵੇਰ ਦਾ ਸਮਾਂ ਹੈ, ਤੁਹਾਨੂੰ ਆਓ ਸੁਖਨਾ ਲੇਕ ਦੀ ਪੂਰੀ ਸੈਰ ਕਰਾਉਂਦੇ ਹਾਂ ਔਰ ਦਿਖਾਉਂਦੇ ਹਾਂ ਕਿ ਕਿੱਦਾਂ ਇੱਥੇ ਲੋਕ ਅੱਜ 15 ਅਗਸਤ ਵਾਲੇ ਦਿਨ ਆਪਣਾ ਇੰਜੋਏ ਕਰ ਰਹੇ ਹੈ ਔਰ ਛੁੱਟੀ ਦਾ ਦਿਨ ਹੋਣ ਕਰਕੇ ਬਹੁਤ ਸਾਰੇ ਲੋਕ ਯੋਗਾ ਵਗੈਰਾ ਕਰ ਰਹੇ। ਜਿਵੇਂ ਸਾਹਮਣੇ ਇੱਕ ਔਰਤ ਹੈ ਜੋ ਯੋਗਾ ਕਰ ਰਹੀ ਹੈ। ਸੀਨੀਅਰ ਸਿਟੀਜ਼ਨ ਹੈ ਜਿਹੜੇ, ਉਹ ਸੈਰ ਕਰਨ ਦੇ ਵਿੱਚ ਵਿਅਸਤ ਹੈ ਔਰ ਦੂਜਾ ਸੇਫਟੀ ਬੋਰਡ ਲੱਗਿਆ ਕਿ ਭਾਈ ਇੱਥੇ ਨਾ ਬੈਠੋ, ਪਰ ਪ੍ਰੇਮੀ ਜੋੜੇ ਜਿਹੜੇ ਕਪਲਸ ਨੇ, ਉਹ ਫੇਰ ਵੀ ਪੈਰ ਪਾਣੀ ਦੇ ਵਿੱਚ ਭਿਉਂ ਕੇ ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਰਹੇ ਨੇ। ਜਿਹੜੇ ਸਰੀਰਕ ਨੂੰ ਸੰਭਾਲਣ ਵਾਲੇ ਲੋਕ ਨੇ, ਉਹ ਰਨਿੰਗ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਤਿਰੰਗਾ ਝੰਡਾ ਤੇ ਇਨਸਾਨ ਪੂਰਾ ਰਨਿੰਗ ਦੇ ਵਿੱਚ ਮਸਤ ਹੈ। ਇਹ ਨਜ਼ਾਰਾ ਸੁਖਨਾ ਲੇਕ ਝੀਲ ਦਾ ਹੈ ਜਿਹੜਾ ਤੁਸੀਂ ਦੇਖ ਰਹੇ ਹੋ। 15 ਅਗਸਤ ਛੁੱਟੀ ਵਾਲਾ ਦਿਨ ਹੋਣ ਕਰਕੇ ਬੜੀ ਰੌਣਕ ਇੱਥੇ ਹੋਣੀ ਹੈ। ਫਿਲਹਾਲ ਅਰਲੀ ਮਾਰਨਿੰਗ ਹੈ, ਸਵੇਰ ਦਾ ਸਮਾਂ ਹੈ ਜਦੋਂ ਇਹ ਅਸੀਂ ਵੀਡੀਓ ਸ਼ੂਟ ਕੀਤੀ ਹੈ। ਉਦੋਂ ਰੋਜ਼ ਆਉਣ ਵਾਲੇ ਲੋਕ ਜਿਹੜੇ ਰੋਜ਼ਾਨਾ ਇੱਥੇ ਸੈਰ ਕਰਨ ਆਉਂਦੇ ਆ, ਉਹ ਅਜੇ ਆਏ ਹੋਏ ਆ। ਹੌਲੀ ਹੌਲੀ ਪੂਰੇ ਚੰਡੀਗੜ੍ਹ ਦੇ, ਮੋਹਾਲੀ ਦੇ ਨਾਲ ਲੱਗਦੇ ਇਲਾਕਿਆਂ ਦੇ ਲੋਕ ਇੱਥੇ ਘੁੰਮਣ ਆਉਂਦੇ ਆ, ਕਿਉਂਕਿ ਅੱਜ ਇੱਕ ਛੁੱਟੀ ਹੈ, ਦੂਜਾ ਅਜ਼ਾਦੀ ਦਿਵਸ ਹੈ, ਤਾਂ ਲੋਕ ਆਪਣਾ ਵਧੀਆ ਸਮਾਂ ਬਤੀਤ ਕਰਨ ਦੇ ਲਈ, ਆਨੰਦ ਲੈਣ ਦੇ ਲਈ ਚੰਡੀਗੜ੍ਹ ਦੀ ਸੁਖਨਾ ਲੇਕ ਤੇ ਜ਼ਰੂਰ ਪਹੁੰਚਦੇ ਹੈ। ਬੋਟਿੰਗ ਦਾ ਨਜ਼ਾਰਾ ਵੀ ਇੱਥੇ ਬੜਾ ਵਧੀਆ ਹੁੰਦਾ ਹੈ। 8:15 ਵਜੇ ਸਵੇਰੇ ਇੱਥੇ ਝੀਲ ਦੇ ਵਿੱਚ ਜਿਹੜੀ ਬੋਟਿੰਗ ਹੈ, ਉਹ ਸ਼ੁਰੂ ਹੋ ਜਾਂਦੀ ਹੈ। ਬਹੁਤ ਸਾਰੇ ਜਿਹੜੇ ਸੈਲਾਨੀ ਬਾਹਰੋਂ ਘੁੰਮਣ ਆਉਂਦੇ ਹੈ ਜਾਂ ਪੰਜਾਬ, ਹਰਿਆਣਾ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕ ਇੱਥੇ ਆਉਂਦੇ ਹੈ, ਉਹ ਬੋਟਿੰਗ ਦਾ ਨਜ਼ਾਰਾ ਵੀ ਲੈਂਦੇ ਆ ਸੁਖਨਾ ਲੇਕ ਦੇ ਵਿੱਚ। ਸੋ ਆਜ਼ਾਦੀ ਦਿਵਸ ਤੇ ਅੱਜ ਤੁਹਾਨੂੰ ਸੁਖਨਾ ਲੇਕ ਦਾ ਉਹ ਸੁੰਦਰ ਨਜ਼ਾਰਾ ਅਸੀਂ ਦਿਖਾ ਰਹੇ ਹਾਂ, ਕਿਵੇਂ ਲੋਕ ਇੱਥੇ ਸੈਰ ਕਰਨ ਨੂੰ ਮਹੱਤਵ ਦਿੰਦੇ ਆ, ਸਵੇਰ ਦੀ ਸੈਰ ਦਾ ਕੀ ਮਹੱਤਵ ਹੈ। ਦੇਖੋ, ਇੱਕ ਬਜ਼ੁਰਗ ਮਾਤਾ ਹੈ, ਇਹ ਵੀ ਪ੍ਰੋਪਰ ਸ਼ੂਜ਼ ਪਾ ਕੇ, ਚਾਹੇ ਭਾਵੇਂ ਉਹਨਾਂ ਦੇ ਗੋਡੇ ਦਰਦ ਕਰ ਰਹੇ ਨੇ, ਪਰ ਸੈਰ ਕਰਨਾ ਨਹੀਂ ਛੱਡ ਰਹੇ। ਸਵੇਰ ਦੀ ਸੈਰ ਆਪਾਂ ਨਿੱਕੇ ਹੁੰਦੇ ਲੈਸਨ ਪੜ੍ਹਦੇ ਹੁੰਦੇ ਸੀ, ਬੜੀ ਮਹੱਤਵਪੂਰਨ ਹੁੰਦੀ ਹੈ। ਤਿਰੰਗੇ ਝੰਡੇ ਹੱਥਾਂ ਦੇ ਵਿੱਚ ਲੈ ਕੇ ਇੱਕ ਹੋਰ ਜੁੰਡਲੀ ਸੁਖਨਾ ਲੇਕ ਦੇ ਕਿਨਾਰੇ ਤੇ ਵਾਕ ਕਰ ਰਹੀ ਹੈ। ਅੱਜ ਅਜ਼ਾਦੀ ਦਿਵਸ ਹੋਣ ਕਰਕੇ ਇੱਕ ਵੱਖਰਾ ਹੀ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਤਿਰੰਗੇ ਝੰਡੇ ਹੱਥਾਂ ਵਿੱਚ ਫੜੇ ਹੋਏ ਲੋਕ ਇੱਥੇ ਅਲੱਗ ਦੇਖਣ ਨੂੰ ਮਿਲ ਰਹੇ ਨੇ ਔਰ ਜ਼ਿਆਦਾਤਰ ਜਿਹੜੇ ਕਪਲਜ਼ ਨੇ, ਉਹ ਮੈਚਿੰਗ ਕਰਕੇ ਇੱਥੇ ਸੈਰ ਕਰਨ ਆਉਂਦੇ ਆ। ਸੀਨੀਅਰ ਸਿਟੀਜ਼ਨ ਆਪਣੇ ਤਰੀਕੇ ਨਾਲ ਇੱਥੇ ਸੈਰ ਕਰਨ ਆਉਂਦੇ ਆ। ਜ਼ਿਆਦਾਤਰ ਚੰਡੀਗੜ੍ਹ ਦੇ ਵਿੱਚ ਜਿਹੜੀ ਅਫਸਰਸ਼ਾਹੀ ਹੈ, ਨੌਕਰਸ਼ਾਹੀ ਹੈ, IAS, IPS ਅਫਸਰ ਹੈ ਜਾਂ ਹੋਰ ਰਿਟਾਇਰ ਸੀਨੀਅਰ ਜੱਜ ਸਾਹਿਬਾਨ ਨੇ, ਉਹ ਇੱਥੇ ਸਵੇਰ ਸਮੇਂ ਬਹੁਤ ਘੁੰਮਦੇ ਦੇਖੇ ਜਾ ਸਕਦੇ ਹੈ। ਬਹੁਤ ਸਾਰੇ ਫਿਲਮੀ ਕਲਾਕਾਰ, ਪੰਜਾਬੀ ਫਿਲਮਾਂ ਦੇ ਕਲਾਕਾਰ ਜਾਂ ਪੰਜਾਬੀ ਸਿੰਗਰ ਸਵੇਰ ਦੇ ਸਮੇਂ ਸੁਖਨਾ ਲੇਕ ਦੇ ਕੰਢੇ ਸੈਰ ਕਰਦੇ ਆਮ ਦੇਖੇ ਜਾਂਦੇ ਆ। ਅੱਜ ਜਿਹੜੀ ਇਹ ਅਸੀਂ ਤੁਹਾਨੂੰ ਸਪੈਸ਼ਲ ਲਾਈਵ ਦਿਖਾ ਰਹੇ ਹਾਂ, ਇਹਦਾ ਮਕਸਦ ਅਜ਼ਾਦੀ ਦਿਹਾੜਾ ਔਰ ਸਵੇਰ ਦੀ ਸੈਰ ਦਾ ਕੀ ਮਹੱਤਵ ਹੈ, ਉਸ ਨੂੰ ਅਸੀਂ ਰਲਗੱਡ ਕੀਤਾ ਹੋਇਆ ਹੈ, ਤਾਂ ਕਿ ਆਮ ਲੋਕ ਜਿਹੜੇ ਸਵੇਰ ਦੀ ਸੈਰ ਨੂੰ ਛੱਡ ਚੁੱਕੇ ਨੇ, ਸੂਰਜ ਨੂੰ ਪਹਿਲਾਂ ਉਠਾਉਂਦੇ ਆ, ਫਿਰ ਆਪ ਉੱਠਦੇ ਆ ਅਤੇ ਇਸ ਨਾਲ ਸਾਡੀ ਸਿਹਤ ਦਾ ਨਾਸ ਵੱਜਦਾ ਜਾ ਰਿਹਾ ਹੈ। ਉਹਨਾਂ ਦੇ ਲਈ ਇਹ ਇੱਕ ਵੀਡੀਓ ਹੈ। ਦੇਖੋ ਕਿੱਦਾਂ ਨੌਜਵਾਨ ਕੁੜੀਆਂ, ਮੁੰਡੇ ਇੱਥੇ ਸਵੇਰ ਦੀ ਸੈਰ ਕਰਦੇ ਫਿਰ ਰਹੇ ਆ ਔਰ ਆਜ਼ਾਦੀ ਦਿਹਾੜੇ ਦਾ ਆਨੰਦ ਵੀ ਨਾਲੋਂ ਨਾਲ ਲੈ ਰਹੇ ਹੈ। ਤਸਵੀਰਾਂ ਸਪਸ਼ਟ ਨੇ, sukhnalakechandigarh ਦਾ ਇਹ ਨਜ਼ਾਰਾ ਹੈ। ਦੂਰ ਤੁਹਾਨੂੰ ਪਹਾੜੀਆਂ ਦਿਖਣਗੀਆਂ, ਯੋਗਾ ਕਰ ਰਹੇ ਲੋਕ ਦਿਖਣਗੇ। ਹਰ ਪਾਸੇ ਕੋਈ ਨਾ ਕੋਈ ਐਕਟੀਵਿਟੀ ਤੁਹਾਨੂੰ ਨਜ਼ਰ ਆਏਗੀ। ਕੋਈ ਰਨਿੰਗ ਕਰ ਰਿਹਾ ਹੈ, ਕੋਈ ਯੋਗਾ ਕਰ ਰਿਹਾ ਹੈ, ਕੋਈ ਜੋਗਿੰਗ ਕਰ ਰਿਹਾ, ਵਾਕਿੰਗ ਕਰ ਰਿਹਾ ਔਰ ਕਈ ਲੋਕ ਵੈਸੇ ਹੀ, ਜਿਵੇਂ ਆਪਾਂ ਕਹਿ ਦਈਏ ਵੀ ਆਪਣੀਆਂ ਅੱਖਾਂ ਨੂੰ ਇੱਕ ਵਧੀਆ ਨਜ਼ਾਰਾ ਦਿਖਾਉਣ ਦੇ ਲਈ ਸੁਖਨਾ ਲੇਕ ਦੇ ਕੰਢੇ 'ਤੇ ਪਹੁੰਚਦੇ ਆ। ਇੱਕ ਨੌਜਵਾਨ ਹੈ, ਇਹ ਵੀ ਰਨਿੰਗ ਕਰਦਾ ਨਜ਼ਰ ਆਇਆ। ਸੋ ਸਾਡਾ ਮਕਸਦ ਅੱਜ ਦੀ ਜਿਹੜੀ ਆਜ਼ਾਦੀ ਦਿਵਸ ਦੀ ਸਵੇਰ ਹੈ, ਇਸ ਨੂੰ ਸੁਖਨਾ ਲੇਕ ਤੇ ਲੋਕਾਂ ਨੂੰ ਦਿਖਾਉਣ ਦਾ ਇੱਕ ਉਪਰਾਲਾ ਸੀ ਕਿ ਨਾਲੇ ਤਾਂ ਲੋਕਾਂ ਨੂੰ ਇਹ ਦਿਖਾਇਆ ਜਾਵੇ ਕਿ ਸਵੇਰ ਦੀ ਸੈਰ ਦਾ ਕਿੰਨਾ ਮਹੱਤਵ ਹੈ, ਕਿਵੇਂ ਲੋਕ ਇੱਥੇ ਦੂਰੋਂ ਦੂਰੋਂ ਸੈਰ ਕਰਨ ਆਉਂਦੇ ਹੈ। ਬਹੁਤ ਸਾਰੇ ਲੋਕ ਇੱਥੇ ਆ ਕੇ ਸਾਈਕਲਿੰਗ ਕਰਦੇ ਹੈ, ਸਾਈਕਲਿੰਗ ਦਾ ਮਜ਼ਾ ਅਲੱਗ ਲੈਂਦੇ ਹੈ। ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਕਲੱਬ ਬਣੇ ਹੋਏ ਆ, ਜਿਹਦੇ ਵਿੱਚ ਵੱਡੇ ਵੱਡੇ ਅਫਸਰ ਸ਼ਾਮਲ ਹੁੰਦੇ ਆ। 10-10, 15-15 ਦਾ ਗਰੁੱਪ ਬਣਾ ਕੇ ਸੈਰ ਕਰਦੇ ਆ। ਸੁਖਨਾ ਲੇਕ ਦਾ ਬੜਾ ਸੁੰਦਰ ਨਜ਼ਾਰਾ ਹੈ, ਭਰੀ ਪਈ ਹੈ ਲੇਕ ਨੱਕੋ ਨੱਕ, ਕਿਉਂਕਿ ਬਰਸਾਤਾਂ ਦਾ ਮੌਸਮ ਹੈ। ਬਰਸਾਤਾਂ ਦੇ ਮੌਸਮ ਦੇ ਵਿੱਚ ਲੇਕ ਦਾ ਜਿਹੜਾ ਪਾਣੀ ਹੈ ਪੂਰੀ ਤਰ੍ਹਾਂ ਉੱਪਰ ਤੱਕ ਆ ਜਾਂਦਾ ਹੈ। ਔਰ ਜੇ ਦੂਜੇ ਪਾਸੇ ਦੇਖੀਏ ਤਾਂ ਸੈਰ ਕਰਨ ਵਾਲੇ ਨੌਜਵਾਨ ਮੁੰਡੇ ਕੁੜੀਆਂ ਤੁਹਾਨੂੰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਦੇਖਣ ਨੂੰ ਮਿਲ ਜਾਣਗੇ। ਬਾਸਕਟਬਾਲ ਦੀਆਂ ਖਿਡਾਰਨ ਕੁੜੀਆਂ, ਉੱਚੇ ਲੰਮੇ ਕੱਦ, ਹੱਥਾਂ ਦੇ ਵਿੱਚ ਬਾਸਕਟਬਾਲ ਲੈ ਕੇ ਉਹ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਇੱਥੇ ਕਰਦੀਆਂ ਨਜ਼ਰ ਆਉਣਗੀਆਂ। ਅਜੇ ਸ਼ੁਰੂਆਤੀ ਦੌਰ ਹੈ, ਟਾਈਮ ਸ਼ੁਰੂ ਹੋਇਆ, ਆਜ਼ਾਦੀ ਦੀ ਸਵੇਰ ਹੈ ਅੱਜ। ਸੋ ਸਾਡਾ ਮਕਸਦ ਤੁਹਾਨੂੰ ਚੰਡੀਗੜ੍ਹ ਦੀ ਸੁਖਨਾ ਲੇਕ ਦਾ ਉਹ ਨਜ਼ਾਰਾ ਦਿਖਾਉਣ ਦਾ ਹੈ, ਜਿਹੜਾ ਨਜ਼ਾਰਾ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਨੇ, ਪੈਸੇ ਖਰਚ ਕੇ ਆਉਂਦੇ ਨੇ ਕਿ ਅਸੀਂ ਸੁਖਨਾ ਲੇਕ ਤੇ ਜਾਣਾ ਹੈ। ਸੋ ਅੱਜ Nirpakh Post ਦੇ ਜ਼ਰੀਏ ਅਸੀਂ ਤੁਹਾਨੂੰ ਸਵੇਰੇ 7:30 ਵਜੇ ਇਹ ਜਿਹੜੀ ਵੀਡੀਓ ਹੈ ਉਹ ਸ਼ੂਟ ਕੀਤੀ ਗਈ ਹੈ ਔਰ ਸਵੇਰ ਦੇ 7:30 ਵਜੇ ਇਹ ਵੀਡੀਓ ਸ਼ੂਟ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਚੰਡੀਗੜ੍ਹ ਦੀ ਸੁਖਨਾ ਲੇਕ ਤੇ ਕਿਵੇਂ ਚੰਡੀਗੜ੍ਹ ਦੇ ਵਸਨੀਕ, ਮੋਹਾਲੀ, ਖਰੜ, ਪੂਰਾ ਪੰਜਾਬ, ਹਰਿਆਣਾ, ਦੂਰ ਦੁਰਾਡਿਆਂ ਤੋਂ ਲੋਕ ਇੱਥੇ ਆਉਂਦੇ ਆ। ਔਰ ਖਾਸ ਕਰਕੇ ਜਿਹੜੇ ਲੋਕ morningwalk ਪਸੰਦ ਕਰਦੇ ਆ, ਸਵੇਰ ਦੀ ਸੈਰ ਪਸੰਦ ਕਰਦੇ ਆ, ਉਹ ਇੱਥੇ ਬੜੇ ਸਵੇਰੇ ਸਵੇਰੇ ਸੈਰ ਕਰਨ ਦੇ ਲਈ ਆਉਂਦੇ ਆ। ਅਲੱਗ-ਅਲੱਗ ਟਰੈਕ ਬਣੇ ਹੋਏ ਆ, ਘੁੰਮਣ ਵਾਲਿਆਂ ਦੇ ਲਈ ਅਲੱਗ ਟਰੈਕ ਬਣਿਆ ਹੋਇਆ ਹੈ, ਰਨਿੰਗ ਕਰਨ ਵਾਲਿਆਂ ਦੇ ਲਈ ਅਲੱਗ ਟਰੈਕ ਬਣਿਆ ਹੋਇਆ ਹੈ, ਸਾਈਕਲਿੰਗ ਕਰਨ ਵਾਲਿਆਂ ਦੇ ਲਈ ਅਲੱਗ ਟਰੈਕ ਬਣਿਆ ਹੋਇਆ। ਸੋ ਜਿਹੜੇ ਯੋਗਾ ਵਗੈਰਾ ਕਰਨਾ ਹੈ ਉਹਨਾਂ ਦੇ ਲਈ ਇੱਥੇ ਤੁਸੀਂ ਦੇਖ ਸਕਦੇ ਹੋ ਯੋਗਾ ਵੀ ਕਰ ਰਹੇ ਹੈ। ਬਹੁਤ ਸਾਰਾ ਜਿਹੜਾ ਐਕਟੀਵਿਟੀਜ਼ ਨੇ ਉਹ ਇੱਥੇ ਹੁੰਦੀਆਂ ਨੇ। ਚੰਡੀਗੜ੍ਹ ਦੀ ਸੁਖਨਾ ਲੇਕ ਦੀਆਂ ਇਹ ਤਸਵੀਰਾਂ Nirpakh Post ਤੇ ਤੁਸੀਂ ਦੇਖ ਰਹੇ ਹੋ। ਅੱਗੇ ਆਪਾਂ ਚੱਲਦੇ ਹਾਂ ਥੋੜ੍ਹਾ, ਇੱਥੇ ਕੁਝ ਨੌਜਵਾਨ ਯੋਗਾ ਕਰ ਰਹੇ ਹੈ ਔਰ ਸਵੇਰੇ ਸਵੇਰੇ ਯੋਗਾ ਕਰਨ ਵਾਲਿਆਂ ਲਈ ਆਪਣਾ ਹੀ ਇੱਕ ਆਨੰਦ ਹੁੰਦਾ ਹੈ। ਘਰੋਂ ਪਾਣੀ ਦੀਆਂ ਬੋਟਲਸ ਲੈ ਕੇ ਔਰ ਚਟਾਈਆਂ ਲੈ ਕੇ ਉਹ ਇੱਥੇ ਯੋਗਾ ਕਰਨ ਆਉਂਦੇ ਆ। ਰਨਿੰਗ ਕਰਨ ਵਾਲੇ ਸੀਨੀਅਰ ਸਿਟੀਜ਼ਨ ਵੀ ਤੁਸੀਂ ਦੇਖ ਸਕਦੇ ਹੋ, ਨੌਜਵਾਨ ਵੀ ਦੇਖ ਸਕਦੇ ਹੋ। ਇੱਕ ਆ ਨਾਲ ਸੀਨੀਅਰ ਸਿਟੀਜ਼ਨ ਹੈ, ਬਰਾਬਰ ਨੌਜਵਾਨਾਂ ਦੇ ਨਾਲ ਭੱਜੇ ਜਾ ਰਹੇ ਨੇ। ਪਿੱਛੇ ਕੁੜੀਆਂ ਨੇ, ਉਹ ਵੀ ਰਨਿੰਗ ਕਰ ਰਹੀਆਂ ਨੇ।
ਸੋ ਅਗਰ ਅਸੀਂ ਤੰਦਰੁਸਤ ਰਹਿਣਾ ਹੈ, ਆਪਣੇ ਸਰੀਰ ਨੂੰ ਫਿੱਟ ਰੱਖਣਾ ਹੈ, ਤਾਂ ਸਾਨੂੰ ਸਵੇਰ ਦੀ ਸੈਰ ਨੂੰ ਅਪਣਾਉਣਾ ਪਏਗਾ। ਜ਼ਿੰਦਗੀ ਦੇ ਵਿੱਚ ਪਹਿਲਾਂ ਕੀ ਹੁੰਦਾ ਸੀ? ਪੁਰਾਣੇ ਸਮਿਆਂ ਦੇ ਵਿੱਚ ਘਰੇਲੂ ਕੰਮ ਇੰਨੇ ਜ਼ਿਆਦਾ ਹੁੰਦੇ ਸੀ, ਮਰਦ ਅਤੇ ਔਰਤਾਂ ਸਵੇਰੇ 4-5 ਵਜੇ ਉੱਠ ਜਾਂਦੇ ਸੀ। ਅੰਮ੍ਰਿਤ ਵੇਲੇ 4 ਵਜੇ ਉੱਠ ਕੇ ਮੱਝਾਂ ਨੂੰ ਪੱਠੇ ਪਾਉਣੇ, ਧਾਰਾਂ ਕੱਢਣੀਆਂ, ਦੁੱਧ ਰਿੜਕਣੇ, ਉਹਦੇ ਨਾਲ ਜਿਹੜਾ ਸਿਹਤ ਫਿੱਟ ਰਹਿੰਦੀ ਸੀ। ਸਾਹਮਣੇ ਇੱਕ ਹੋਰ ਟੋਲੀ ਹੱਥਾਂ ਦੇ ਵਿੱਚ ਤਿਰੰਗੇ ਝੰਡੇ ਲੈ ਕੇ sukhnalake ਦੇ ਕਿਨਾਰੇ ਜੋਗਿੰਗ ਕਰਦੀ ਨਜ਼ਰ ਆ ਰਹੀ ਹੈ, ਰਨਿੰਗ ਕਰ ਰਹੇ ਆ ਥੋੜ੍ਹੀ ਥੋੜ੍ਹੀ। ਤੁਸੀਂ ਦੇਖ ਸਕਦੇ ਹੋ ਕਈ ਸੀਨੀਅਰ ਸਿਟੀਜ਼ਨ ਵੀ ਬਰਾਬਰ ਨੌਜਵਾਨਾਂ ਦੇ ਵਿੱਚ ਉਸੇ ਰੇਸ ਨਾਲ ਭੱਜੇ ਜਾ ਰਹੇ ਆ। ਗਰੁੱਪਸ ਦੇ ਵਿੱਚ ਜਦੋਂ ਇੱਦਾਂ ਲੋਕ ਇੱਥੇ ਜੋਗਿੰਗ ਕਰਦੇ ਆ ਤਾਂ ਉਹਦਾ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ। 15 ਅਗਸਤ ਵਾਲੇ ਦਿਨ ਜਿਹੜੇ ਕੱਪੜੇ ਲੋਕਾਂ ਨੇ ਪਾਏ ਆ, ਉਹਨਾਂ ਵਿੱਚ ਜ਼ਿਆਦਾਤਰ ਲੋਕਾਂ ਨੇ ਤਿਰੰਗੇ ਝੰਡੇ ਨਾਲ ਮੈਚ ਕਰਦੇ ਡਰੈਸਸ ਪਾਈਆਂ ਹੋਈਆਂ ਨੇ, ਜਿਵੇਂ ਇੱਕ ਤੁਸੀਂ ਹੁਣ ਕਪਲ ਨੂੰ ਦੇਖਿਆ। ਬਹੁਤ ਸੋਹਣਾ ਨਜ਼ਾਰਾ, ਸਾਹਮਣੇ sukhnalake, ਦੂਰ ਪਹਾੜੀਆਂ, ਅਜੇ ਸੂਰਜ ਨੇ ਚੜ੍ਹਨਾ ਹੈ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਚੰਡੀਗੜ੍ਹ ਦੀ sukhnalake ਦਾ ਬਹੁਤ ਹੀ ਸਕੂਨ ਦਿੰਦਾ ਅੱਖਾਂ ਨੂੰ ਇਹ ਨਜ਼ਾਰਾ Nirpakh Post 'ਤੇ ਤੁਸੀਂ ਲਾਈਵ ਦੇਖ ਰਹੇ ਹੋ। ਜੇ ਗੱਲ ਕਰੀਏ ਇਸ ਲੇਕ ਦੀ ਤਾਂ ਨਾਰਥ ਇੰਡੀਆ ਦੇ ਵਿੱਚ ਜਿੰਨੇ ਲੋਕ ਚੰਡੀਗੜ੍ਹ ਘੁੰਮਣ ਆਉਂਦੇ ਹੈ, ਉਹ ਇੱਕ ਵਾਰ sukhnalake 'ਤੇ ਆ ਕੇ ਜ਼ਰੂਰ ਆਨੰਦ ਲੈਂਦੇ ਹੈ, ਬੋਟਿੰਗ ਕਰਦੇ ਹੈ। ਬਹੁਤ ਸਾਰੇ ਸਕੂਲਾਂ ਦੇ ਟ੍ਰਿਪ ਆਉਂਦੇ ਹੈ, ਪਿਕਨਿਕ ਸਪੋਟ ਦੇ ਤੌਰ 'ਤੇ ਇੱਥੇ ਲੋਕ ਆਉਂਦੇ ਹੈ, ਤਾਂ ਇੱਥੇ ਆ ਕੇ ਲੋਕ ਆਨੰਦ ਲੈਂਦੇ ਆ। ਬਹੁਤ ਸਾਰੇ ਕਪਲ ਆਪਣੇ ਆਪਣੇ ਗਰੁੱਪਾਂ ਦੇ ਵਿੱਚ, ਜੋੜਿਆਂ ਦੇ ਵਿੱਚ ਰਨਿੰਗ ਕਰਦੇ ਹੈ। ਸੀਨੀਅਰ ਸਿਟੀਜ਼ਨ ਆਪਣੇ ਤਰੀਕੇ ਨਾਲ ਸੈਰ ਕਰਦੇ ਆ। ਅਤੇ ਜੇ ਤੁਹਾਨੂੰ ਨਜ਼ਾਰਾ ਦਿਖਾਈਏ ਤਾਂ ਇੱਕ ਸਕੇਟਿੰਗ ਕਰਦੀ ਕੁੜੀ ਦੇਖੋ, ਛੋਟਾ ਬੱਚਾ ਬੜੇ ਵਧੀਆ ਤਰੀਕੇ ਦੇ ਨਾਲ ਸਕੇਟਿੰਗ ਕਰ ਰਿਹਾ। ਕਿਵੇਂ ਮਜ਼ਾ ਆ ਰਿਹਾ ਹੋਏਗਾ ਇਸ ਨੂੰ, ਕਿਉਂਕਿ ਹਰ ਇੱਕ ਇਨਸਾਨ ਚਾਹੁੰਦਾ ਕਿ ਮੈਂ ਸਿਹਤਮੰਦ ਰਵਾਂ। ਸਿਹਤਮੰਦ ਅਸੀਂ ਤਾਂ ਹੀ ਹੋਵਾਂਗੇ ਜੇ morningwalk, ਸਵੇਰ ਦੀ ਸੈਰ ਅਤੇ ਸਵੇਰੇ ਸਵੇਰੇ ਉੱਠ ਕੇ ਅਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਬਾਹਰ ਨਿਕਲਾਂਗੇ ਘਰ ਤੋਂ। ਸਾਹਮਣੇ ਇੱਕ ਬਜ਼ੁਰਗ ਸੀ, ਉਹ ਵੀ ਯੋਗਾ ਕਰ ਰਹੇ ਸੀ। ਹਰਿਆਲੀ ਜਦੋਂ ਸਾਡੀਆਂ ਅੱਖਾਂ ਦੇ ਵਿੱਚ ਪੈਂਦੀ ਹੈ ਤਾਂ ਦਿਮਾਗ ਨੂੰ ਬਹੁਤ ਵਧੀਆ ਸਕੂਨ ਮਿਲਦਾ ਹੈ। ਇਹ ਜਿਹੜੀਆਂ ਤਸਵੀਰਾਂ Nirpakh Post 'ਤੇ ਤੁਸੀਂ ਦੇਖ ਰਹੇ ਹੋ, ਸਾਹਮਣੇ ਨੌਜਵਾਨ ਲੜਕੀਆਂ ਜੋਗਿੰਗ ਕਰਦੀਆਂ ਨਜ਼ਰ ਆ ਰਹੀਆਂ ਨੇ। ਇੱਕ ਇਹ ਦਰਖਤ ਹੈ ਬੜਾ ਪੁਰਾਣਾ, ਇਹ ਭਾਰਤ ਦੇ ਵਿੱਚ ਬਹੁਤ ਘੱਟ ਪਾਏ ਜਾਂਦੇ ਨੇ ਇੱਦਾਂ ਦੇ ਰੁੱਖ। ਇਹ ਜਿਹੜਾ ਰੁੱਖ ਹੈ ਇਹਦਾ ਨਾਮ ਹੈਗਾ ਪੁੱਤਰਨਜੀਵਾ। ਪੁੱਤਰਨਜੀਵਾ ਦਰਖਤ ਹੈ ਜਿਹੜਾ, ਇਹ ਕਿਤੇ ਕਿਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਲੋਕ ਦੱਸਦੇ ਆ ਕਿ ਪੁਰਾਣੇ ਸਮਿਆਂ ਦੇ ਵਿੱਚ ਇਸ ਦਰਖਤ ਦੇ ਫਲ ਉਹ ਖਾਂਦੇ ਸੀਗੇ, ਜੇ ਮੰਨ ਲਓ ਕਿਸੇ ਦੇ ਔਲਾਦ ਹੋ ਕੇ ਮਰ ਜਾਂਦੀ ਸੀ, ਬੱਚੇ ਨਹੀਂ ਬਚਦੇ ਸੀ, ਤਾਂ ਉਸ ਪਰਿਵਾਰ ਦੀ ਔਰਤ, ਉਸ ਔਰਤ ਨੂੰ ਇਸ ਰੁੱਖ ਦੇ ਜਿਹੜੇ ਫਲ ਹੁੰਦੇ ਸੀਗੇ ਉਹ ਖਵਾਏ ਜਾਂਦੇ ਸੀ ਤਾਂ ਕਿ ਉਹਨਾਂ ਦਾ ਬੱਚਾ ਬਚ ਸਕੇ। ਪੁੱਤਰਨ ਜੀਵਾ ਇਸ ਦਰਖਤ ਦਾ ਨਾਮ ਹੈ, ਪਰ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਕਿ ਲੋਕਾਂ ਦੇ ਮਨਾਂ 'ਚੋਂ ਇਹ ਵਹਿਮ ਦੂਰ ਹੋ ਗਏ। ਸੋ ਸਵੇਰ ਦੀ ਸੈਰ ਦਾ ਆਨੰਦ ਤੁਸੀਂ Nirpakh Post ਤੇ ਮਾਣ ਰਹੇ ਹੋ। ਚੰਡੀਗੜ੍ਹ ਦੀ ਸੁਖਨਾ ਲੇਕ ਤੋਂ ਤੁਹਾਨੂੰ ਦਿਖਾ ਰਹੇ ਹਾਂ ਅਲੱਗ-ਅਲੱਗ ਟਰੈਕ ਜਿੱਥੇ ਲੋਕੀ ਸੈਰ ਦਾ ਆਨੰਦ ਮਾਣਦੇ ਆ। ਨਾਲ ਇੱਕ ਸਾਈਡ ਡੂੰਘੀ ਖਾਈ ਤੇ ਦੂਜੇ ਪਾਸੇ ਸੁਖਨਾ ਲੇਕ, ਵਿਚਕਾਰ ਬਣੇ ਹੋਏ ਦੋ ਟਰੈਕ ਜਿਨ੍ਹਾਂ ਤੇ ਰਨਿੰਗ ਕਰਨ ਵਾਲੇ ਤੇ ਸੈਰ ਕਰਨ ਵਾਲੇ ਲੋਕ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਂਦੇ ਆ। ਪਰ ਅੱਜ ਇੱਕ ਛੁੱਟੀ ਦਾ ਦਿਨ ਹੋਣ ਕਰਕੇ ਬਹੁਤ ਸਾਰੇ ਲੋਕ ਅੱਜ ਅਜ਼ਾਦੀ ਦਿਹਾੜਾ ਮਨਾਉਣ ਲਈ ਅਲੱਗ-ਅਲੱਗ ਜਗ੍ਹਾ ਇਕੱਠੇ ਹੋਏ ਹੋਣਗੇ, ਝੰਡਾ ਲਹਿਰਾਉਣ ਦੀ ਰਸਮ ਦੇ ਵਿੱਚ ਸ਼ਾਮਲ ਹੁੰਦੇ ਆ। ਪਰ ਫਿਰ ਵੀ ਜਿਹੜੇ ਲੋਕ ਆਪਣੀ ਸਵੇਰ ਦੀ ਸੈਰ ਨੂੰ ਜਾਰੀ ਰੱਖਣਾ ਚਾਹੁੰਦੇ ਹੈ, ਨਹੀਂ ਚਾਹੁੰਦੇ ਕਿ ਅਸੀਂ ਮਿਸ ਕਰੀਏ ਸਾਡੀ ਸਵੇਰ ਦੀ ਸੈਰ, ਉਹ ਲੇਕ ਦੇ ਉੱਤੇ ਹੀ ਅੱਜ 15 ਅਗਸਤ ਮਨਾ ਰਹੇ ਹੈ। ਹੱਥਾਂ 'ਚ ਤਿਰੰਗੇ ਝੰਡੇ ਲੈ ਕੇ ਇੱਥੇ ਹੀ ਪਹੁੰਚੇ ਹੋਏ ਹੈ। ਕੱਪੜੇ ਉਹਨਾਂ ਨੇ ਤਿਰੰਗੇ ਝੰਡੇ ਨਾਲ ਮੈਚ ਕਰਦੇ ਪਾਏ ਹੈ। ਬਹੁਤ ਸਾਰੇ ਲੋਕ ਇੱਥੇ ਉੱਦਾਂ ਦੇ ਵੀ ਸਾਨੂੰ ਦੇਖਣ ਨੂੰ ਮਿਲੇ ਹੈ। ਬੜਾ ਦਿਲ ਖਿੱਚਵਾਂ, ਦਿਲ ਨੂੰ ਛੂਹ ਜਾਣ ਵਾਲਾ ਨਜ਼ਾਰਾ ਹੁੰਦਾ ਹੈ ਸੁਖਨਾ ਲੇਕ ਦਾ। ਜਦੋਂ ਤੁਸੀਂ ਇੱਥੇ ਪੱਥਰਾਂ 'ਤੇ ਬਹਿ ਕੇ ਇੱਕ ਪਾਸੇ ਪਾਣੀ ਦੂਰ ਤੱਕ ਨਜ਼ਰ ਮਾਰਦੇ ਹੋ ਤਾਂ ਤੁਹਾਡੇ ਦਿਲ ਨੂੰ ਇੱਕ ਸਕੂਨ ਜਿਹਾ ਮਿਲਦਾ, ਜਿਹੜੀ ਤੁਹਾਡੀ ਸਟਰੈਸ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਇਸੇ ਕਰਕੇ ਇੱਥੇ ਬਹੁਤ ਸਾਰੇ ਨੌਜਵਾਨ ਬੱਚੇ, ਬੱਚੀਆਂ, ਸੀਨੀਅਰ ਸਿਟੀਜ਼ਨ, ਬਜ਼ੁਰਗ ਉਹ ਇੱਥੇ ਸਵੇਰੇ ਸਵੇਰੇ ਸੈਰ ਕਰਨ ਦੇ ਲਈ ਪਹੁੰਚਦੇ ਆ। 15 ਅਗਸਤ ਦਾ ਦਿਨ ਹੈ, ਅਜ਼ਾਦੀ ਦਿਹਾੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ। ਸੋ ਅਜ਼ਾਦੀ ਦਿਹਾੜਾ ਮਨਾਉਣ ਦਾ ਹਰ ਇੱਕ ਦਾ ਆਪਣਾ ਵੱਖਰਾ ਢੰਗ ਹੈ। ਕਈ ਲੋਕ ਅਜ਼ਾਦੀ ਦਿਹਾੜਾ ਸਵੇਰ ਦੀ ਸੈਰ ਸ਼ੁਰੂ ਕਰਕੇ ਮਨਾਉਂਦੇ ਹੈ। ਜਿਸ ਤਰ੍ਹਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਕ ਸੀਨੀਅਰ ਸਿਟੀਜ਼ਨ ਅਜ਼ਾਦੀ ਦਿਹਾੜੇ ਤੇ ਤਿਰੰਗੇ ਝੰਡੇ ਨਾਲ ਮੈਚ ਕਰਦੇ ਕੱਪੜੇ ਪਾ ਕੇ ਘੁੰਮ ਰਹੇ ਨੇ, ਸੈਰ ਕਰ ਰਹੇ ਨੇ, ਰਨਿੰਗ ਕਰ ਰਹੇ ਨੇ, ਜੋੜਿਆਂ ਦੇ ਵਿੱਚ ਘੁੰਮ ਰਹੇ ਨੇ। ਸੋ ਨੌਜਵਾਨ ਮੁੰਡੇ ਕੁੜੀਆਂ ਵੈਸੇ ਹੀ ਅਠਖੇਲੀਆਂ ਕਰਦੇ ਤੁਹਾਨੂੰ ਇੱਥੇ ਨਜ਼ਰੀ ਪੈ ਜਾਣਗੇ। ਬਹੁਤ ਦਿਲ ਖਿੱਚਵਾਂ ਨਜ਼ਾਰਾ ਹੁੰਦਾ ਹੈ ਚੰਡੀਗੜ੍ਹ ਦੀ ਸੁਖਨਾ ਲੇਕ ਦਾ। ਜੇ ਗੱਲ ਕਰੀਏ ਤਾਂ ਦੂਰ ਦੂਰ ਤੱਕ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਇਸ ਸੁਖਨਾ ਲੇਕ ਦੇ ਵਿੱਚ ਜਦੋਂ ਬੋਟਿੰਗ ਕਰਦੇ ਹਾਂ ਤਾਂ ਉਸ ਦਾ ਵੀ ਇੱਕ ਅਲੱਗ ਹੀ ਨਜ਼ਾਰਾ ਹੁੰਦਾ ਹੈ। ਬੋਟਿੰਗ ਲੈ ਕੇ ਲੋਕੀ ਉਹ ਦੂਰ ਤੱਕ, ਜਿੱਥੇ ਤੱਕ ਪਹਾੜੀਆਂ ਨਜ਼ਰ ਆਉਂਦੀਆਂ ਨੇ, ਸਾਹਮਣੇ ਦਰਖਤ ਨਜ਼ਰ ਆਉਂਦੇ ਨੇ, ਉੱਥੇ ਤੱਕ ਚਲੇ ਜਾਂਦੇ ਆ। ਕਿਸ਼ਤੀਆਂ ਲੈ ਕੇ ਕਿਰਾਏ 'ਤੇ ਇੱਥੇ ਪਾਣੀ ਦੇ ਵਿੱਚ, ਲੇਕ ਦੇ ਵਿੱਚ ਦਿਲ ਦੀਆਂ ਗੱਲਾਂ ਕਰਕੇ ਬਹੁਤ ਸਾਰੇ ਲੋਕਾਂ ਨੇ ਆਪਣੀ ਜ਼ਿੰਦਗੀ ਨੂੰ ਇੱਕ ਵੱਖਰੇ ਮੁਕਾਮ 'ਤੇ ਪਹੁੰਚਾਇਆ। ਦੂਰ ਪਹਾੜੀਆਂ ਨਜ਼ਰ ਆਉਂਦੀਆਂ ਨੇ। ਸਵੇਰ ਦਾ ਸਮਾਂ ਹੈ, 7:30 ਵਜੇ ਦਾ। ਸਾਹਮਣੇ ਇੱਕ ਗੁਰਦੁਆਰਾ ਸਾਹਿਬ ਵੀ ਹੈ ਤੇ ਨਾਲ ਇੱਕ ਟਾਵਰ ਲੱਗਿਆ ਹੋਇਆ। ਟੈਕਨੋਲੋਜੀ ਹਰ ਇੱਕ ਜਗ੍ਹਾ ਫੈਲ ਚੁੱਕੀ ਹੈ। ਟੈਕਨੋਲੋਜੀ ਨੇ ਦੇਖੋ ਲੇਕ ਦੇ ਵਿੱਚ ਵੀ ਜਾ ਕੇ ਅੱਗੇ ਟਾਵਰ ਲਾ ਦਿੱਤਾ ਤਾਂ ਕਿ ਇੱਥੇ ਜਦੋਂ ਕੋਈ ਝੀਲ ਦੇ ਵਿਚਕਾਰ ਘੁੰਮ ਰਿਹਾ ਹੋਵੇ ਕਿਸ਼ਤੀ ਦੇ ਉੱਤੇ, ਤਾਂ ਉਸ ਨੂੰ ਵੀ ਲੋਕੇਸ਼ਨ ਟਾਵਰ ਦੀ ਪੂਰੀ ਮਿਲੇ, ਉਸ ਦੀ ਫੋਨ ਦੀ ਆਵਾਜ਼ ਖਰਾਬ ਨਾ ਹੋਵੇ। ਸੋ ਇਹ ਜਿਹੜਾ ਤਸਵੀਰਾਂ ਦਾ ਨਜ਼ਾਰਾ ਤੁਸੀਂ ਚੰਡੀਗੜ੍ਹ ਦੀ ਸੁਖਨਾ ਲੇਕ ਤੋਂ ਦੇਖ ਰਹੇ ਹੋ। ਉਹ ਸਾਹਮਣੇ ਇੱਕ ਤੁਹਾਨੂੰ ਪਾਣੀ ਮਾਪਣ ਵਾਲਾ ਜੰਤਰ ਵੀ ਅਸੀਂ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਜਿਹੜੇ ਸੈਰ ਕਰਨ ਵਾਲੇ ਲੋਕ ਨੇ ਉਹਨਾਂ ਵੱਲ ਥੋੜ੍ਹੀ ਝਾਤ ਮਾਰ ਲਈਏ, ਕਿਉਂਕਿ ਹੋ ਸਕਦਾ ਕਿਸੇ ਨੂੰ ਸੈਰ ਕਰਦਾ ਦੇਖ ਕੇ ਸਾਡੇ ਮਨ ਦੇ ਵਿੱਚ ਵੀ ਇਹ ਖਿਆਲ ਜਾਗ ਆਵੇ ਕਿ ਕਿਉਂ ਨਾ ਅੱਜ ਤੋਂ ਅਸੀਂ ਅਜ਼ਾਦੀ ਦਿਹਾੜੇ 'ਤੇ ਇੱਕ ਕਸਮ ਪਾਈਏ ਕਿ ਅਸੀਂ ਵੀ ਰੋਜ਼ਾਨਾ ਸਵੇਰ ਦੀ ਸੈਰ ਕਰਿਆ ਕਰਾਂਗੇ। ਇਹ ਜਿਹੜਾ ਦਰੱਖਤ ਹੈ ਚੰਡੀਗੜ੍ਹ ਤੋਂ ਵੀ ਜ਼ਿਆਦਾ ਪੁਰਾਣਾ ਹੈ, ਪੂਰਾ ਸੁੱਕਿਆ ਪਿਆ, ਪਰ ਇੱਥੋਂ ਦਾ ਜਿਹੜਾ ਜੰਗਲੀ ਵਿਭਾਗ ਹੈ ਉਹਨੇ ਇਸ ਨੂੰ ਫਿਰ ਵੀ ਹਰਾ ਰੱਖਿਆ ਹੋਇਆ। ਜਿਵੇਂ ਦਰਬਾਰ ਸਾਹਿਬ ਦੁੱਖ ਭੰਜਨੀ ਬੇਰੀ ਹੈ, ਪੂਰੀ ਸੁੱਕਣ ਦੇ ਬਾਵਜੂਦ ਵੀ ਉਹਦੇ ਪੱਤੇ, ਟਾਹਣੀਆਂ ਹਰੀਆਂ ਨੇ। ਇਸ ਤਰ੍ਹਾਂ ਹੀ ਇਹ ਜਿਹੜਾ ਇੱਕ ਦਰੱਖਤ ਹੈ, ਇਹ ਦੱਸਦੇ ਆ ਕਿ ਬਹੁਤ ਪੁਰਾਣਾ ਦਰੱਖਤ ਹੈ, ਚੰਡੀਗੜ੍ਹ ਦੇ ਵਸਣ ਤੋਂ ਪਹਿਲਾਂ ਦਾ ਇਸ ਥਾਂ 'ਤੇ ਖੜ੍ਹਾ ਹੈ ਅਤੇ ਜੰਗਲੀ ਜੀਵ ਜਾਂ ਜੰਗਲੀ ਦਰੱਖਤਾਂ ਨੂੰ ਸਾਂਭ ਸੰਭਾਲ ਕਰਨ ਵਾਲੇ ਵਿਗਿਆਨੀਆਂ ਨੇ ਇਸ ਨੂੰ ਮੁੜ ਤੋਂ ਹਰਾ ਕਰ ਦਿੱਤਾ ਹੈ। ਇਹਦੀਆਂ ਟਾਹਣੀਆਂ ਉੱਗ ਆਈਆਂ ਨੇ ਅਤੇ ਅੱਜ ਇਹ ਲੋਕਾਂ ਦੇ ਲਈ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ। ਬਿਲਕੁਲ ਖੋਖਲਾ ਹੈ ਵਿੱਚੋਂ ਇਹ, ਪਰ ਟਾਹਣੀਆਂ ਫਿਰ ਵੀ ਇਸ ਦੀਆਂ ਹਰੀਆਂ ਨਜ਼ਰ ਆਉਂਦੀਆਂ ਨੇ। 15 ਅਗਸਤ ਅਜ਼ਾਦੀ ਦਿਹਾੜਾ, ਸਵੇਰ ਦਾ ਸਮਾਂ, ਸੈਰ ਕਰਦੇ ਲੋਕ, ਕੋਈ ਰਨਿੰਗ ਕਰਦਾ ਹੈ, ਕੋਈ ਤਿਰੰਗੇ ਝੰਡੇ ਲੈ ਕੇ ਹੱਥਾਂ ਦੇ ਵਿੱਚ ਦੇਸ਼ ਪ੍ਰੇਮ ਦੇ ਗੀਤ ਗਾਉਂਦੀਆਂ ਟੋਲੀਆਂ ਇੱਥੋਂ ਲੰਘਦੀਆਂ ਨੇ, ਕੋਈ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਕਰ ਰਿਹਾ। ਸੋਹਣੇ ਸੋਹਣੇ ਪੀਲੇ ਪੀਲੇ ਫੁੱਲ ਤੁਹਾਡੀਆਂ ਅੱਖਾਂ ਨੂੰ ਸਕੂਨ ਦੇਣਗੇ। ਇੱਕ ਪਾਸੇ ਹਰਿਆਲੀ ਹੈ ਜਿਹੜੀ ਤੁਹਾਡੀ ਜ਼ਿੰਦਗੀ ਦੇ ਲਈ, ਆਪਣੀ ਸਾਰਿਆਂ ਦੀ ਜ਼ਿੰਦਗੀ ਦੇ ਲਈ ਬੜੀ ਜ਼ਰੂਰੀ ਹੈ। ਜਿਵੇਂ ਕਹਿੰਦੇ ਨੇ ਕਿ ਸਾਉਣ ਦੇ ਵਿੱਚ ਜੇ ਬੰਦਾ ਅੰਨ੍ਹਾ ਹੋ ਜੇ ਤਾਂ ਉਹਨੂੰ ਚਾਰੇ ਪਾਸੇ ਹਰਿਆਲੀ ਓ ਹਰਿਆਲੀ ਦਿਖਦੀ ਹੈ। ਸਾਉਣ ਦਾ ਮਹੀਨਾ ਭਾਵੇਂ ਲੰਘਣ ਦੇ ਵਿੱਚ ਇੱਕ ਅੱਧਾ ਦਿਨ ਹੀ ਰਹਿ ਗਿਆ, ਭਾਦਰੋਂ ਨੇ ਚੜ੍ਹ ਜਾਣਾ, ਪਰ ਸਾਉਣ ਦਾ ਮਹੀਨਾ ਲੰਘਣ ਕਰਕੇ ਅਜੇ ਹਰਿਆਲੀ ਪੂਰੇ ਜ਼ੋਰਾਂ 'ਤੇ ਹੈ। ਹਰਿਆਲੀ ਸੁਖਨਾ ਲੇਕ ਦੇ ਆਲੇ ਦੁਆਲੇ ਪੂਰੀ ਜੋਬਨ 'ਤੇ ਹੈ। ਸਾਹਮਣੇ ਇੱਕ ਨੌਜਵਾਨ ਲੜਕੀ ਯੋਗਾ ਕਰਦੀ ਨਜ਼ਰ ਆ ਰਹੀ ਹੈ ਔਰ ਜਿਹੜੀਆਂ ਇਹ ਤਸਵੀਰਾਂ ਨੇ, ਸਾਹਮਣੇ ਇੱਕ ਛੋਟਾ ਬੱਚਾ, ਦੇਖੋ ਦੇਸ਼ ਪ੍ਰੇਮ ਕਿਵੇਂ ਬੱਚਿਆਂ ਦੇ ਮਨਾਂ 'ਚ ਉਹਨਾਂ ਦੇ ਮਾਪਿਆਂ ਵੱਲੋਂ ਕੁੱਟ-ਕੁੱਟ ਕੇ ਭਰਿਆ ਗਿਆ। ਚੰਡੀਗੜ੍ਹ ਦੇ ਵਿੱਚ ਜ਼ਿਆਦਾਤਰ ਜਿਹੜੇ ਇੱਥੇ ਪੱਕੇ ਵਸਨੀਕ ਹੈ ਉਹ ਹਰਿਆਣਾ, ਦਿੱਲੀ ਤੱਕ ਦੇ ਲੋਕ ਆ ਕੇ ਵਸੇ ਹੋਏ ਆ। ਔਰ ਇਹ ਛੋਟਾ ਬੱਚਾ ਦੇਖੋ ਕਿਵੇਂ 15 ਅਗਸਤ ਅਜ਼ਾਦੀ ਦਿਹਾੜਾ ਮਨਾ ਰਿਹਾ, ਕਿੰਨਾ ਖੁਸ਼ ਹੋ ਰਿਹਾ। ਹੱਥ ਦੇ ਵਿੱਚ ਤਿਰੰਗਾ ਝੰਡਾ ਫੜਿਆ, ਅਠਖੇਲੀਆਂ ਕਰਦਾ ਚੰਡੀਗੜ੍ਹ ਦੀ ਸੁਖਨਾ ਲੇਕ ਤੇ ਆਪਣੇ ਪਿਓ ਦੇ ਛਤਰ ਛਾਇਆ ਦੇ ਹੇਠ ਆਜ਼ਾਦੀ ਦਾ ਨਿੱਘ ਮਾਣ ਰਿਹਾ। ਇੱਕ ਛੋਟੇ ਬੱਚੇ ਲਈ ਜਦੋਂ ਉਹਦਾ ਪਿਓ ਦਾ ਸਾਥ ਨਾਲ ਹੋਵੇ, ਉਹਦੇ ਪਿਓ ਦਾ ਸਾਥ ਉਹਨੂੰ ਹੋਵੇ, ਤਾਂ ਉਹਦੇ ਲਈ ਅਸਲ ਆਜ਼ਾਦੀ ਉਹੀ ਹੁੰਦੀ ਹੈ, ਜਿਸ ਤਰ੍ਹਾਂ ਇਹ ਛੋਟੇ ਬੱਚੇ ਨੂੰ ਆਪਣੇ ਪਿਤਾ ਦੇ ਸਾਥ ਨਾਲ ਆਜ਼ਾਦੀ ਦਾ ਨਿੱਘ ਇਹ ਮਾਣ ਰਿਹਾ। ਭਾਵੇਂ 15 ਅਗਸਤ ਦੀ ਆਜ਼ਾਦੀ ਦਾ ਮਤਲਬ ਅਜੇ ਨਾ ਜਾਣਦਾ ਹੋਵੇ, ਪਰ ਆਪਣੇ ਪਿਤਾ ਦਾ ਸਾਥ ਹੋਣ ਕਰਕੇ ਇਹ ਜਿਹੜੀ ਆਜ਼ਾਦੀ ਦੀ ਖੁੱਲ੍ਹ ਮਾਣ ਰਿਹਾ, ਤਾਂ ਇਹ ਇਹਦੇ ਲਈ ਇੱਕ ਵੱਖਰਾ ਹੀ ਸਕੂਨ ਸੀ। ਸੋ ਅੱਗੇ ਵੱਧਦੇ ਹਾਂ। ਸਾਹਮਣੇ ਜਿਹੜਾ ਤੁਸੀਂ ਇੱਕ ਲੇਕ ਦੇ ਵਿੱਚ ਇਮਾਰਤ ਬਣੀ ਦੇਖ ਰਹੇ ਹੋ, ਉਹ ਪਾਣੀ ਮਾਪਣ ਵਾਲਾ ਪੈਮਾਨਾ ਲੱਗਿਆ ਹੋਇਆ ਹੈ। ਇੱਥੇ ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਖਤਰੇ ਦੇ ਨਿਸ਼ਾਨ ਤੋਂ ਟੱਪ ਜਾਂਦਾ ਹੈ, ਤਾਂ ਸੁਖਨਾ ਲੇਕ ਦੇ ਜਿਹੜੇ ਗੇਟ ਨੇ ਉਹ ਖੋਲ੍ਹ ਦਿੱਤੇ ਜਾਂਦੇ ਨੇ ਅਤੇ ਜਿਹੜਾ ਇੱਥੋਂ ਪਾਣੀ ਹੈ ਉਹ ਪੰਜਾਬ ਵੱਲ ਨੂੰ ਨਿਕਲ ਜਾਂਦਾ ਹੈ। ਅਤੇ ਕਾਫੀ ਜਿਹੜੀਆਂ ਕਈ ਜਿਵੇਂ ਪਟਿਆਲੇ ਵਾਲੀ ਵੱਡੀ ਨਦੀ ਹੈ, ਉਹਦੇ ਵਿੱਚ ਪਾਣੀ ਆਉਂਦਾ ਤਾਂ ਸੁਖਨਾ ਲੇਕ ਦੇ ਜਦੋਂ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ, ਉਦੋਂ ਪਾਣੀ ਆਉਂਦਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਬੜੇ ਲੋਕ ਨੇ ਜਿਹੜੇ ਸੈਰ ਕਰ ਰਹੇ ਨੇ, ਬਹੁਤ ਲੋਕ ਨੇ ਉਹ ਜਿਹੜੇ ਆਪਣੀਆਂ ਅੱਖਾਂ ਨੂੰ ਸੈਰ ਕਰਵਾ ਰਹੇ ਨੇ ਬੈਠ ਕੇ, ਕਿਉਂਕਿ ਸੈਰ ਕਈ ਤਰ੍ਹਾਂ ਤਰੀਕੇ ਦੀ ਹੋ ਸਕਦੀ ਹੈ। ਸਵੇਰ ਦੀ ਸੈਰ ਹਰ ਇੱਕ ਇਨਸਾਨ ਦੇ ਲਈ ਜ਼ਰੂਰੀ ਹੈ। ਪੁਰਾਣੇ ਸਮਿਆਂ ਦੇ ਵਿੱਚ 4-5 ਵਜੇ ਉੱਠਦੇ ਸੀ, ਮੱਝਾਂ ਨੂੰ ਪੱਠੇ ਪਾਉਣੇ, ਧਾਰਾਂ ਕੱਢਣੀਆਂ, ਦੁੱਧ ਰਿੜਕਣਾ, ਸੈਰ ਆਟੋਮੈਟਿਕਲੀ ਹੋ ਜਾਂਦੀ ਸੀ। ਪਰ ਅੱਜ ਅਸੀਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਸੂਰਜ ਨੂੰ ਉਠਾਉਂਦੇ ਹਾਂ, ਉਸ ਤੋਂ ਬਾਅਦ ਫਿਰ ਅਸੀਂ ਆਪ ਉੱਠਦੇ ਹਾਂ। ਇਸੇ ਕਰਕੇ ਸਾਡੇ ਅੰਦਰ ਮੋਟਾਪਾ ਵੱਧਦਾ ਜਾਂਦਾ ਹੈ, ਮੋਟਾਪੇ ਦੇ ਨਾਲ ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ। ਜੇ ਸਰੀਰ ਨੂੰ ਫਿੱਟ ਰੱਖਣਾ ਤਾਂ ਸਾਨੂੰ ਵੀ ਇਹਨਾਂ ਲੋਕਾਂ ਵਾਂਗ, ਇਹਨਾਂ ਔਰਤਾਂ ਵਾਂਗ ਸਵੇਰ ਦੀ ਸੈਰ ਨੂੰ ਅਪਣਾਉਣਾ ਪਏਗਾ। ਆਓ ਸਾਰੇ ਅੱਜ ਦੇ ਇਸ ਆਜ਼ਾਦੀ ਦਿਹਾੜੇ 'ਤੇ ਇੱਕ ਪ੍ਰਣ ਕਰੀਏ ਕਿ ਸਵੇਰੇ ਜਲਦੀ ਉੱਠ ਕੇ ਅਸੀਂ ਸਾਰੇ ਸੈਰ ਕਰੀਏ। ਸੈਰ ਕਰਨ ਦਾ ਸਾਡਾ ਜਿਹੜਾ ਤਰੀਕਾ ਹੈ, ਉਹ ਅਸੀਂ ਖੇਤਾਂ ਦੇ ਵਿੱਚ ਵੀ ਜਾ ਸਕਦੇ ਹਾਂ, ਨਾਲੇ ਕੰਮ ਹੋ ਜਾਏਗਾ। ਦੇਖੋ ਕਿੰਨੀਆਂ ਸੋਹਣੇ ਸੋਹਣੇ ਫੁੱਲ ਲੱਗੇ ਨੇ। ਬਹੁਤ ਹੀ ਚੰਡੀਗੜ੍ਹ ਦੇ ਵਿੱਚ ਜਿਹੜੀ ਕਲਾਕ੍ਰਿਤੀਆਂ ਨੇ ਤੁਹਾਨੂੰ ਅਲੱਗ-ਅਲੱਗ ਤਰੀਕੇ ਦੀਆਂ ਮਿਲਣਗੀਆਂ। ਹਰਿਆਲੀ ਤੁਹਾਨੂੰ ਚੰਡੀਗੜ੍ਹ ਦੇ ਹਰ ਇੱਕ ਚੌਂਕ 'ਚ ਮਿਲੇਗੀ। ਪੁਰਾਤਨ ਦਰੱਖਤ ਤੁਹਾਨੂੰ ਚੰਡੀਗੜ੍ਹ ਦੇ ਹਰ ਇੱਕ ਚੌਂਕ 'ਚ ਮਿਲਣਗੇ। ਸੁਖਨਾ ਲੇਕ 'ਤੇ ਤੁਹਾਨੂੰ ਇੱਕ ਵੱਖਰੇ ਤਰੀਕੇ ਦੀ ਹਰਿਆਲੀ ਦੇਖਣ ਨੂੰ ਮਿਲੇਗੀ, ਜਿੱਥੇ ਤੁਹਾਡੀਆਂ ਅੱਖਾਂ ਨੂੰ ਸਕੂਨ ਵੀ ਮਿਲਦਾ ਹੈ, ਤੁਹਾਡੇ ਦਿਮਾਗ ਨੂੰ ਇੱਕ ਠੰਡਕ ਵੀ ਮਿਲਦੀ ਹੈ। ਇੱਦਾਂ ਦੀ ਹਰਿਆਲੀ ਦੇ ਵਿੱਚ ਜਦੋਂ ਤੁਸੀਂ ਸਵੇਰ ਦੀ ਸੈਰ ਕਰੋਗੇ, 15 ਅਗਸਤ ਆਜ਼ਾਦੀ ਦਾ ਦਿਹਾੜਾ ਹੋਏਗਾ, ਸੀਨੀਅਰ ਸਿਟੀਜ਼ਨ ਤੁਹਾਡੇ ਸਾਹਮਣੇ ਪੂਰੀ ਤਰ੍ਹਾਂ ਰਨਿੰਗ ਕਰ ਰਹੇ ਹੋਣਗੇ, ਤਾਂ ਆਪਣੇ ਆਪ ਨੌਜਵਾਨਾਂ ਦੇ ਦਿਲ 'ਚ ਇੱਕ ਖਿਆਲ ਆਉਂਦਾ ਕਿ ਕਿਉਂ ਨਾ ਅਸੀਂ ਵੀ ਸਵੇਰ ਦੀ ਸੈਰ ਕਰੀਏ। ਕਿਉਂ ਨਾ ਅਸੀਂ ਵੀ ਆਪਣੇ ਆਪ ਨੂੰ ਫਿੱਟ ਰੱਖੀਏ ਇਹਨਾਂ ਲੋਕਾਂ ਵਾਂਗ, ਜਿਹੜੇ ਲੋਕ ਸਵੇਰੇ ਪਹੁ ਫੁਟਾਲਾ ਹੁੰਦਿਆਂ ਹੀ ਘਰੋਂ ਨਿਕਲ ਕੇ ਆਪਣੇ ਬੂਟ ਵਗੈਰਾ ਕੱਸ ਕੇ ਚੰਡੀਗੜ੍ਹ ਦੀ ਸੁਖਨਾ ਲੇਕ 'ਤੇ ਪਹੁੰਚ ਜਾਂਦੇ ਹੈ ਔਰ ਲਗਾਤਾਰ 1.5-2 ਘੰਟੇ ਇੱਥੇ ਸੈਰ ਕਰਨ ਤੋਂ ਬਾਅਦ ਫਿਰ ਆਪਣੇ ਕੰਮਾਂ ਕਾਰਾਂ ਵੱਲ ਨੂੰ ਜਾਂਦੇ ਹੈ। ਸਾਹਮਣੇ ਲੜਕੀਆਂ ਅਠਖੇਲੀਆਂ ਕਰ ਰਹੀਆਂ ਨੇ, ਫੋਟੋ ਖਿਚਵਾ ਰਹੀਆਂ ਨੇ ਇਕੱਠੇ ਜੰਪ ਕਰਕੇ। ਹਰ ਇੱਕ ਇਨਸਾਨ ਇੱਥੇ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਮਾਣ ਰਿਹਾ ਹੈ। ਇਹੀ ਸਾਡੇ ਦੇਸ਼ ਦੀ ਆਜ਼ਾਦੀ ਹੈ, ਇਹੀ ਸਾਡੀ ਆਪਣੀ ਆਜ਼ਾਦੀ ਹੈ, ਇਹੀ ਆਜ਼ਾਦੀ ਦੀ ਖੁੱਲ੍ਹ ਹੈ। ਦੇਸ਼ ਦੀ ਆਜ਼ਾਦੀ ਦਾ ਮਤਲਬ ਇਹ ਹੈ ਕਿ ਹਰ ਇੱਕ ਇਨਸਾਨ ਇੱਥੇ ਆਪਣੇ ਆਪਣੇ ਤਰੀਕੇ ਨਾਲ ਆਪਣੀ ਆਪਣੀ ਜ਼ਿੰਦਗੀ ਨੂੰ ਜਿਉ ਰਿਹਾ। ਕੋਈ ਸੈਰ ਕਰ ਰਿਹਾ, ਕੋਈ ਯੋਗਾ ਕਰ ਰਿਹਾ, ਕੋਈ ਜੋਗਿੰਗ ਕਰ ਰਿਹਾ, ਕੋਈ ਬੈਠ ਕੇ ਅੱਖਾਂ ਦੀ ਸੈਰ ਕਰਵਾ ਰਿਹਾ ਅਤੇ ਕੋਈ ਯਾਦਗਾਰੀ ਫੋਟੋਆਂ ਖਿਚਵਾ ਰਿਹਾ। ਇਹਨਾਂ ਜਿਹੜੀਆਂ ਤਸਵੀਰ 'ਚ ਨਜ਼ਰ ਆ ਰਹੀਆਂ ਨੇ ਲੇਡੀਜ਼ ਦੇ ਵਾਂਗ। ਬਹੁਤ ਕੁਛ ਤੁਹਾਨੂੰ ਇਸ ਸੁਖਨਾ ਲੇਕ ਦੇ ਕੰਢੇ 'ਤੇ ਦੇਖਣ ਨੂੰ ਮਿਲਦਾ। ਤਾਂ ਹੀ ਪੰਜਾਬ ਦੇ ਕੋਨੇ-ਕੋਨੇ ਤੋਂ, ਹਰਿਆਣੇ ਦੇ ਕੋਨੇ-ਕੋਨੇ ਤੋਂ, ਕਹਾਂ ਤਾਂ ਮੈਂ ਪੂਰੇ ਨਾਰਥ ਇੰਡੀਆ ਤੋਂ ਬਹੁਤ ਸਾਰੇ ਲੋਕ ਚੰਡੀਗੜ੍ਹ ਦੀ ਸੁਖਨਾ ਲੇਕ 'ਤੇ ਪਹੁੰਚਦੇ ਹੈ। ਸਕੂਲਾਂ ਦੇ ਬੱਚੇ ਇੱਕ ਪਿਕਨਿਕ ਸਪੋਟ ਵਜੋਂ ਇੱਥੇ ਪਹੁੰਚਦੇ ਹੈ। ਬੋਟਿੰਗ ਕਰਨ ਦਾ ਨਜ਼ਾਰਾ ਇੱਕ ਬੜਾ ਵੱਖਰਾ ਹੁੰਦਾ ਹੈ। ਸੁਖਨਾ ਲੇਕ ਦੇ ਵਿੱਚ 8:15 ਵਜੇ ਸਵੇਰੇ ਬੋਟਿੰਗ ਸ਼ੁਰੂ ਹੋ ਜਾਂਦੀ ਹੈ। ਫਿਲਹਾਲ 7:30 ਵਜੇ ਦਾ ਸਮਾਂ ਹੈ ਜਦੋਂ ਅਸੀਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ। ਤਾਂ ਸਵੇਰ ਦੇ ਸਮੇਂ ਚੰਡੀਗੜ੍ਹ ਦੀ ਸੁਖਨਾ ਲੇਕ 'ਤੇ ਜਿਹੜਾ ਨਜ਼ਾਰਾ ਹੈ, ਉਹ ਇੱਕ ਵੱਖਰਾ ਹੀ ਦੇਖਣਯੋਗ ਹੁੰਦਾ ਹੈ। ਸੀਨੀਅਰ ਸਿਟੀਜ਼ਨਾਂ ਨੂੰ, ਬਜ਼ੁਰਗਾਂ ਨੂੰ ਸੈਰ ਕਰਦੇ ਦੇਖ ਕੇ, ਰਨਿੰਗ ਕਰਦੇ ਦੇਖ ਕੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਵੀ ਇੱਕ ਇੱਛਾ ਜਾਗਦੀ ਹੈ, ਕਿਉਂ ਨਾ ਅਸੀਂ ਵੀ ਆਪਣੇ ਆਪ ਨੂੰ ਫਿੱਟ ਰੱਖੀਏ। ਅਜ਼ਾਦੀ ਦਿਹਾੜੇ 'ਤੇ ਆਓ ਸਾਰੇ ਇੱਕ ਕਸਮ ਖਾਈਏ ਕਿ ਅਸੀਂ ਵੀ ਅੱਜ ਤੋਂ ਆਪਣੇ ਆਪ ਨੂੰ ਫਿੱਟ ਰੱਖਣ ਦੇ ਲਈ ਸਵੇਰ ਦੀ ਸੈਰ ਕਰਨੀ ਸ਼ੁਰੂ ਕਰੀਏ। ਸਵੇਰ ਦੀ ਸੈਰ ਦਾ ਮਹੱਤਵ ਅਸੀਂ ਛੋਟੀਆਂ ਕਲਾਸਾਂ ਤੋਂ ਪੜ੍ਹਦੇ ਆ ਰਹੇ ਹਾਂ, ਪਰ ਇਸ ਨੂੰ ਅਪਣਾਉਣ ਦਾ ਤਹੱਈਆ ਬਹੁਤ ਘੱਟ ਲੋਕ ਕਰਦੇ ਆ। ਨੌਜਵਾਨ ਲੜਕੀਆਂ, ਲੜਕੇ, ਬਜ਼ੁਰਗ, ਬੱਚੇ ਬਹੁਤ ਇਸ ਥਾਂ 'ਤੇ ਸੁਖਨਾ ਲੇਕ ਦੇ ਕਿਨਾਰੇ 'ਤੇ ਸੈਰ ਕਰਨ ਆਉਂਦੇ ਆ। ਜ਼ਿੰਦਗੀ ਨੂੰ ਇੱਕ ਨਵਾਂ, ਆਪਾਂ ਕਹਿ ਦਈਏ, ਮੋਟਿਵ ਦੇਣ ਦੇ ਲਈ ਇੱਥੇ ਪਹੁੰਚਦੇ ਆ। ਸੋ ਅੱਜ 15 ਅਗਸਤ ਅਜ਼ਾਦੀ ਦਿਹਾੜਾ ਅਸੀਂ ਤੁਹਾਡੇ ਨਾਲ ਚੰਡੀਗੜ੍ਹ ਦੀ ਸੁਖਨਾ ਲੇਕ ਤੋਂ ਸਾਂਝਾ ਕਰ ਰਹੇ ਹਾਂ, ਜਿਸ ਦੇ ਨਾਲ ਦੋ ਅਸੀਂ ਮਕਸਦਾਂ ਨੂੰ ਰਲਗੱਡ ਕੀਤਾ ਹੈ। ਇੱਕ 15 ਅਗਸਤ 'ਤੇ ਤੁਹਾਡੇ ਨਾਲ ਗੱਲਾਂ ਦੀ ਸਾਂਝ ਪੈ ਜਾਏ ਅਤੇ ਦੂਜਾ ਸਵੇਰ ਦੀ ਸੈਰ ਦਾ ਮਹੱਤਵ ਵੀ ਤੁਹਾਡੇ ਸਾਰਿਆਂ ਤੱਕ ਅਸੀਂ ਪਹੁੰਚਦਾ ਕਰ ਸਕੀਏ। ਦੇਖੋ, ਇੱਕ ਸੀਨੀਅਰ ਸਿਟੀਜ਼ਨ ਕਿਵੇਂ ਰਨਿੰਗ ਕਰਦੇ ਹੋਏ ਆਉਂਦੇ ਆ। ਇੱਥੇ ਲੋਕਾਂ ਦੇ ਸਰੀਰ ਇੰਨੇ ਭੱਜ ਭੱਜ ਕੇ ਪਸੀਨੋ ਪਸੀਨੀ ਹੋ ਜਾਂਦੇ ਨੇ ਕਿ ਇੱਕ ਇਨਸਾਨ ਦੇ ਵਿੱਚੋਂ ਲੀਟਰ ਲੀਟਰ ਪਾਣੀ ਦਾ ਪਸੀਨਾ ਚੋਂਦਾ ਹੁੰਦਾ ਹੈ, ਜਿਹੜੇ ਇੱਥੇ ਪੱਕੀ ਰਨਿੰਗ ਕਰਦੇ ਆ। ਨੌਜਵਾਨ ਨੇ, ਰਨਿੰਗ ਕਰਕੇ ਆਏ ਆ। ਹੁਣ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲੱਤਾਂ ਦੀਆਂ ਜਿਹੜੀਆਂ ਨਸਾਂ ਹੁੰਦੀਆਂ ਨੇ, ਉਹ ਖਿੱਚੀਆਂ ਜਾਂਦੀਆਂ ਨੇ, ਉਹਨਾਂ ਨੂੰ ਆਰਾਮ ਦਿੰਦੇ ਆ ਖਲੋ ਕੇ ਜਾਂ ਲੱਤਾਂ ਨੂੰ ਇੱਥੇ ਸਟ੍ਰੈਚ ਕਰਕੇ ਇੱਕ ਦੂਜੇ ਨਾਲ ਬੈਠ ਕੇ ਬਹੁਤ ਵੱਖਰੇ ਤਰੀਕੇ ਦੇ ਨਾਲ ਆਪਣਾ ਆਪਣਾ ਇੰਜੋਏ ਕਰਦੇ ਆ। ਸੋ Nirpakh Post ਤੇ ਤੁਸੀਂ ਇਹ ਲਾਈਵ ਤਸਵੀਰਾਂ ਦੇਖ ਰਹੇ ਸੀ। 15 ਅਗਸਤ ਦੀ ਸਵੇਰ, ਅਜ਼ਾਦੀ ਦਿਹਾੜਾ, ਛੁੱਟੀ ਦਾ ਦਿਨ, ਵੱਖ-ਵੱਖ ਥਾਵਾਂ ਤੇ ਅੱਜ ਤਿਰੰਗਾ ਝੰਡਾ ਲਹਿਰਾਉਣ ਦੇ ਲਈ ਸਾਡੇ ਸੰਵਿਧਾਨਕ ਅਹੁਦਿਆਂ ਤੇ ਬੈਠੇ ਨੇਤਾ ਲੋਕ ਝੰਡੇ ਨੂੰ ਸਲਾਮੀ ਦੇਣਗੇ ਤੇ ਦੂਜੇ ਪਾਸੇ ਜਿਹੜੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਵਾਲੇ ਲੋਕ ਨੇ, ਉਹ ਆਪਣਾ ਅਜ਼ਾਦੀ ਦਿਹਾੜਾ ਮਨਾਉਣ ਦੇ ਲਈ ਚੰਡੀਗੜ੍ਹ ਦੀ ਸੁਖਨਾ ਲੇਕ ਤੇ ਪਹੁੰਚੇ ਨੇ। ਦੇਖਦੇ ਰਹੋ Nirpakh Post.